ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ SATGURU CLASSES ਦੀ ਇਸ ਆਨਲਾਈਨ ਕਲਾਸ ਦੇ ਵਿੱਚ, ਜਿਹਦੇ ਵਿੱਚ ਅੱਜ ਆਪਾਂ ਸਿਲੇਬਸ ਬਾਰੇ, ਕਿਉਂਕਿ official SYLLABUS ਵੈਸੇ ਤਾਂ ਤੁਸੀਂ ਬਹੁਤ ਸਾਰੇ ਕੈਂਡੀਡੇਟਸ ਨੇ ਦੇਖ ਲਿਆ ਹੋਣਾ, official SYLLABUS out ਹੋ ਚੁੱਕਿਆ ਹੈ, ਜਿਹਦੇ ਵਿੱਚ ਗਰੁੱਪ ਡੀ ਦੀਆਂ ਪੋਸਟਾਂ ਪਹਿਲਾਂ ਜਿਹੜੀਆਂ ਆਊਟ ਕੀਤੀਆਂ ਗਈਆਂ ਸੀ, ਚਾਰ ਸੌ ਛੇ ਵੈਕੈਂਸੀਜ਼, ਉਹਦੇ ਫਾਰਮ ਜਿਹੜੇ ਆਊਟ ਕੀਤੇ ਗਏ ਸੀ ਤੇ ਮੋਸਟਲੀ ਤੁਸੀਂ ਸਟੂਡੈਂਟਸ ਨੇ ਉਹ ਫਾਰਮ ਭਰਿਆ ਸੀ। ਅੱਜ ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਆਊਟ ਹੋ ਚੁੱਕਿਆ ਤੇ ਇਸੇ ਸਬੰਧ ਵਿੱਚ ਅੱਜ ਆਪਣਾ ਸੈਸ਼ਨ ਰਹਿਣ ਵਾਲਾ ਜੀ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜਿਹੜੇ ਵੀ ਲਾਈਵ ਬੈਠੇ ਹੋਏ ਆ ਸਟੂਡੈਂਟ। ਤੇ ਅੱਜ ਦੀ ਕਲਾਸ ਦੇ ਵਿੱਚ ਸਪੈਸ਼ਲੀ ਮੈਂ ਸਿਲੇਬਸ ਬਾਰੇ ਡਿਸਕਸ ਕਰਨ ਆਇਆ। ਬਾਕੀ ਕਲਾਸਿਸ ਜੋ ਆਪਣੀਆਂ ਚੱਲ ਰਹੀਆਂ ਯੂਟਿਊਬ ਜਾਂ ਪੇਡ ਬੈਚ ਦੇ ਵਿੱਚ, ਉਹਦੇ ਬਾਰੇ ਆਪਾਂ ਅਲੱਗ ਤੋਂ ਜਿਹੜੀ ਰੋਜ਼ ਹੀ ਡਿਸਕਸ਼ਨ ਕਰਦੇ ਹਾਂ। ਸਿਲੇਬਸ ਦੇ ਵਿੱਚ ਕੀ ਕੁਝ ਰਹੂਗਾ, ਠੀਕ ਹੈ ਜੀ। ਪਹਿਲਾਂ ਵੀ ਇਹਦੇ ਬਾਰੇ ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਉਹਦਾ ਵੀ ਜ਼ਿਕਰ ਕਰੂੰਗਾ ਮੈਂ ਇਸੇ ਲੈਕਚਰ ਦੇ ਵਿੱਚ, ਤੇ ਅੱਜ ਦੇ ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਮਤਲਬ ਅਫੀਸ਼ੀਅਲ ਸਿਲੇਬਸ ਜਿਹੜਾ ਆਊਟ ਹੋ ਚੁੱਕਿਆ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤਾਂ ਇੱਕ ਵਾਰੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ, ਆਵਾਜ਼ ਪ੍ਰੋਪਰ ਆ ਰਹੀ ਹੈ ਜੀ? ਹਾਂਜੀ, ਗੁੱਡ ਮਾਰਨਿੰਗ ਜੀ। ਆਵਾਜ਼ ਪ੍ਰੋਪਰ ਆ ਰਹੀ ਹੈ ਸਾਰਿਆਂ ਕੋਲ, ਪਲੱਸ ਆਡੀਓ ਵੀਡੀਓ ਸਾਰਾ ਕੁਝ ਕਲੀਅਰ ਹੈ? ਮੈਨੂੰ ਇੱਕ ਵਾਰੀ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ। ਅੱਜ ਆਪਾਂ official SYLLABUS ਬਾਰੇ ਗੱਲ ਕਰਨ ਜਾ ਰਹੇ ਹਾਂ, ਹਨਾ। ਤੁਸੀਂ P S S S B ਦੀ ਸਾਈਟ ਤੇ ਇਹ ਸਿਲੇਬਸ ਵੀ ਡਾਊਨਲੋਡ ਕਰ ਸਕਦੇ ਹੋ ਉੱਥੇ, ਤੇ ਉਹਦਾ ਪ੍ਰਿੰਟ ਆਊਟ ਵੀ ਕਢਵਾ ਸਕਦੇ ਹੋ। ਤੇ ਇਸ ਤੋਂ ਪਹਿਲਾਂ ਜਦੋਂ ਸਿਲੇਬਸ ਨਹੀਂ ਆਊਟ ਹੋਇਆ ਸੀ ਤਾਂ ਮੈਂ ਇਹਦੇ ਰਿਗਾਰਡਿੰਗ ਇੱਕ ਵੀਡੀਓ ਪਾਈ ਸੀ, ਤੁਸੀਂ ਚੈਨਲ ਦੇ ਉੱਪਰ ਹੀ ਦੇਖ ਸਕਦੇ ਹੋ, ਐਕਸਪੈਕਟਿਡ ਸਿਲੇਬਸ ਵਾਲੀ। ਉਹ ਐਕਸਪੈਕਟਿਡ ਸਿਲੇਬਸ ਵਾਲੀ ਵੀਡੀਓ, ਉਸ ਵੀਡੀਓ ਨੂੰ ਤੇ ਅੱਜ ਦੀ ਵੀਡੀਓ ਨੂੰ ਤੁਸੀਂ ਕੰਪੇਅਰ ਕਰ ਸਕਦੇ ਹੋ। ਮੈਂ ਤੁਹਾਨੂੰ ਪਿਛਲੇ ਬਹੁਤ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਵੀ ਇਹਦਾ ਜਿਹੜਾ ਸਿਲੇਬਸ ਹੈ ਉਹ ਇਸ ਪੈਟਰਨ ਦੇ ਵਿੱਚ ਹੋਊਗਾ, ਆਪਦੀ ਤਿਆਰੀ ਜਿਹੜੀ ਆ ਉਹ ਤੁਸੀਂ ਫੁੱਲ ਸਪੀਡ ਤੇ ਰੱਖੋ। ਅੱਜ ਉਹੀ ਚੀਜ਼ ਹੀ ਹੋਈ ਹੈ। ਵੈਸੇ official SYLLABUS ਵੀ ਮੈਂ ਡਿਸਕਸ ਕਰੂੰਗਾ ਤੇ ਨਾਲ ਮੈਂ ਆਪਦੀਆਂ ਆਪਦੀ ਵੀਡੀਓ ਬਾਰੇ ਵੀ ਗੱਲ ਕਰੂੰਗਾ ਜੋ ਮੈਂ ਐਕਸਪੈਕਟਿਡ ਸਿਲੇਬਸ ਬਾਰੇ ਪਾਈ ਹੋਈ ਸੀ। ਚਲੋ ਠੀਕ ਹੈ ਜੀ। ਹਾਂਜੀ, ਕਿਹੜਾ ਸਿਲੇਬਸ ਆਊਟ ਹੋਇਆ? ਗਰੁੱਪ ਡੀ ਦਾ ਸਿਲੇਬਸ ਆਊਟ ਹੋਇਆ ਤਾਂ ਆਪਾਂ ਨੂੰ ਪਤਾ ਲੱਗ ਹੀ ਗਿਆ, ਠੀਕ ਹੈ। ਪੋਸਟ ਜਿਹੜੀ ਸੀ ਇਹਦੇ ਵਿੱਚ ਸੇਵਾਦਾਰ ਤੇ ਚੌਂਕੀਦਾਰ ਦੀ ਪੋਸਟ ਸੀ, ਚਾਰ ਸੌ ਛੇ ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਸੀ, ਦਸਵੀਂ ਬੇਸ ਤੇ ਜਿਹੜੀ ਇਹ ਪੋਸਟ ਆਊਟ ਕੀਤੀ ਗਈ ਸੀ। official SYLLABUS ਆ ਗਿਆ। ਸਭ ਤੋਂ ਪਹਿਲਾਂ ਸਿਲੇਬਸ ਦੇ ਵਿੱਚ ਕੀ ਕੁਝ ਆਊਗਾ, official SYLLABUS ਦੇ ਵਿੱਚ ਕੀ ਕੁਝ ਲਿਖਿਆ ਹੋਇਆ, ਇਹਦੀ ਜਿਹੜੀ ਪੀਡੀਐਫ ਹੈ ਉਹ ਮੈਂ ਤੁਹਾਡੇ WhatsApp group ਦੇ ਵਿੱਚ ਵੀ ਅਪਲੋਡ ਕਰ ਦੂੰਗਾ, ਸੈਂਡ ਕਰ ਦੂੰਗਾ, ਜਿੱਥੋਂ ਤੁਸੀਂ ਆਪਦਾ ਜਿਹੜਾ official SYLLABUS ਵੀ ਦੇਖ ਸਕਦੇ ਹੋ। ਹਾਂਜੀ, ਕੋਈ ਗੱਲ ਨਹੀਂ, ਲੈਕਚਰ ਤੋਂ ਬਾਅਦ ਮੈਨੂੰ ਤੁਸੀਂ ਕਾਲ ਕਰ ਸਕਦੇ ਹੋ। ਪਹਿਲਾਂ ਆਪਾਂ ਸਿਲੇਬਸ ਬਾਰੇ ਗੱਲ ਕਰੀਏ ਤਾਂ ਕਹਿੰਦੇ ਕਿਹੜੇ ਕਿਹੜੇ ਸਬਜੈਕਟ ਹੋਣਗੇ ਰਾਜੇ ਇਹਦੇ ਵਿੱਚ। ਇਹ ਚੀਜ਼, ਇਹੀ ਪੈਟਰਨ, ਆਹੀ ਸਲਾਈਡ ਮੈਂ ਉਦੋਂ ਵੀ ਪਾਈ ਸੀ ਜਦੋਂ ਐਕਸਪੈਕਟਿਡ ਸਿਲੇਬਸ ਬਾਰੇ ਸੀ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਛੇ ਸਬਜੈਕਟ ਹੋਣਗੇ ਰਾਜੇ। ਅੱਜ official SYLLABUS ਦੇ ਵਿੱਚ ਵੀ ਆਹੀ ਚੀਜ਼ ਹੀ ਮੈਂਸ਼ਨ ਕੀਤੀ ਹੋਈ ਹੈ, ਬਿਲਕੁਲ ਡਿਟੋ ਸੌ ਪਰਸੈਂਟ ਉਹੀ ਚੀਜ਼ ਹੀ ਹੋਈ ਹੈ। ਤਾਂ ਬਹੁਤ ਸਾਰੇ ਕੈਂਡੀਡੇਟਸ ਨਾ ਉਦੋਂ ਮੈਨੂੰ ਕਹਿ ਰਹੇ ਸੀ ਕਿ ਸਰ ਫਲਾਨੀ ਵੈਬਸਾਈਟ ਤੇ ਇਹਦਾ ਸਿਲੇਬਸ ਕੁਝ ਹੋਰ ਪਿਆ ਹੋਇਆ, ਫਲਾਣੇ ਨੇ ਕੁਝ ਹੋਰ ਕਿਹਾ ਹੋਇਆ। ਤੁਸੀਂ ਅੱਜ ਉਹ ਸਾਰਿਆਂ ਦਾ ਨਿਚੋੜ ਵੀ ਕੱਢ ਸਕਦੇ ਹੋ ਵੀ ਸਿਲੇਬਸ ਕੀ ਕੀ ਮੈਂ ਕੀ ਦੱਸਿਆ ਸੀ ਤੇ ਅੱਜ ਕੀ ਆਊਟ ਹੋਇਆ। ਤਾਂ ਮੈਂ ਉਦੋਂ ਕਹਿੰਦਾ ਸੀ ਤੁਸੀਂ official SYLLABUS ਦੀ ਵੇਟ ਕਰੋ, ਮੈਂ ਤੁਹਾਨੂੰ ਸਾਰੀ ਚੀਜ਼ ਡਿਟੇਲ ਦੇ ਵਿੱਚ ਆ ਕੇ ਦੱਸੂੰਗਾ। ਅੱਜ ਆਪਾਂ ਸਬਜੈਕਟ ਦੀ ਗੱਲ ਕਰੀਏ ਤਾਂ ਛੇ ਸਬਜੈਕਟ ਆ ਰਜੇ। ਤੁਹਾਡਾ ਜੀਕੇ ਵਾਲਾ ਸੈਕਸ਼ਨ ਰਹੂਗਾ, ਮੈਥ ਵਾਲਾ ਰਹੂਗਾ, ਰੀਜ਼ਨਿੰਗ ਰਹੂਗੀ, ਇੰਗਲਿਸ਼, ਪੰਜਾਬੀ ਤੇ ਕੰਪਿਊਟਰ। ਕੰਪਿਊਟਰ ਨੂੰ ਇਹਨਾਂ ਨੇ ਆਈਸੀਟੀ ਲਿਖਿਆ ਹੁੰਦਾ ਤਾਂ ਕਨਫਿਊਜ਼ ਨਹੀਂ ਹੋਣਾ, ਠੀਕ ਹੈ? ਉਹ ਕੰਪਿਊਟਰ ਵਾਲਾ ਹੀ ਪੋਰਸ਼ਨ ਹੈਗਾ। ਓਕੇ ਜੀ, ਤਾਂ ਛੇ ਸਬਜੈਕਟ ਆ ਰਜੇ। ਸਕਰੀਨਸ਼ਾਟ ਲੈਣਾ ਭਾਵੇਂ ਤੁਸੀਂ ਇੱਥੋਂ ਵੀ ਸਕਰੀਨਸ਼ਾਟ ਲੈ ਸਕਦੇ ਹੋ, ਨਹੀਂ ਤਾਂ official SYLLABUS ਵੀ ਤੁਸੀਂ WhatsApp ਦੇ ਵਿੱਚ ਜਾ ਕੇ ਡਾਊਨਲੋਡ ਕਰ ਸਕਦੇ ਹੋ। ਹੁਣ ਮੇਨ ਗੱਲ ਆ ਰਜੇ, ਜੀਕੇ ਦੇ ਵਿੱਚ ਕੀ ਕੁਝ ਆਏਗਾ ਤੁਹਾਡੀ ਜੀਕੇ ਵਾਲੇ ਸੈਕਸ਼ਨ ਦੇ ਵਿੱਚ। ਅੱਛਾ, ਅਗਰ ਆਪਾਂ ਨੰਬਰ ਦੀ ਗੱਲ ਕਰੀਏ, ਹਾਂਜੀ, ਜੇਕਰ ਮੈਂ ਨੰਬਰ ਦੀ ਗੱਲ ਕਰਾਂ ਤਾਂ ਜੀਕੇ ਟੋਟਲ ਕਿੰਨੇ ਨੰਬਰ ਦੀ ਹੈ? ਜੀਕੇ ਨੂੰ ਨਾ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਇਹਨਾਂ ਨੇ। ਮੈਂ ਦੱਸ ਦਿੰਦਾ, ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ। ਮੈਂ ਇੱਥੇ ਜੀਕੇ ਦਾ ਸਾਰਾ ਸਿਲੇਬਸ ਲਿਖਿਆ ਸੀ, ਠੀਕ ਹੈ, ਆ ਸਬਜੈਕਟ ਲਿਖੇ ਸੀ। ਇਹਨਾਂ ਨੇ ਜੀਕੇ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ, ਬਸ ਆਹ ਮੇਨ ਚੀਜ਼ ਹੋਊਗੀ। ਦੋ ਭਾਗਾਂ ਦੇ ਵਿੱਚ ਕਿਹੜੀ? ਇੱਕ ਤਾਂ ਆਪਣੀ ਨੈਸ਼ਨਲ ਵਾਲੀ ਜੀਕੇ ਹੋਏਗੀ। ਨੈਸ਼ਨਲ ਮਤਲਬ ਇੰਡੀਆ ਦੇ ਲੈਵਲ ਤੇ ਤੁਸੀਂ ਪੜ੍ਹਨੀ ਹੈ। ਮੈਂ ਉਦੋਂ ਵੀ ਦੱਸ ਕੇ ਗਿਆ ਸੀ, ਜੀਓਗ੍ਰਾਫੀ ਤੁਸੀਂ ਇੰਡੀਆ ਦੇ ਪੱਧਰ ਤੇ ਪੜ੍ਹਨੀ ਹੈ, ਹਿਸਟਰੀ ਪੜ੍ਹਨੀ ਹੈ, ਪੋਲਿਟੀ ਪੜ੍ਹਨੀ ਹੈ। ਆ ਦੱਸ ਕੇ ਗਿਆ ਸੀ, ਰਾਜਨੀਤੀ ਬਾਰੇ ਸਾਰਾ ਕੁਝ ਗੱਲਾਂ ਕਰਕੇ ਗਿਆ ਸੀ ਉਦੋਂ ਵੀ ਐਕਸਪੈਕਟਡ ਸਿਲੇਬਸ ਦੇ ਵਿੱਚ। ਇਹਨੂੰ ਨੈਸ਼ਨਲ ਜੀਕੇ ਕਹਿ ਦਿੰਦੇ ਆਪਾਂ। ਇਹਦੇ ਵਿੱਚ ਕਰੰਟ ਅਫੇਅਰ ਵਾਲਾ ਪੋਰਸ਼ਨ ਵੀ ਇਹਨਾਂ ਨੇ ਪਾਇਆ ਹੋਇਆ ਤੇ ਸਟੈਟਿਕ ਜੀਕੇ ਵਾਲਾ ਪੋਰਸ਼ਨ ਪਾਇਆ ਹੋਇਆ। ਮਤਲਬ ਪਹਿਲਾ, ਦੂਜਾ, ਤੀਜਾ, ਪੰਜਵਾਂ ਤੇ ਛੇਵਾਂ, ਆਹ ਵਾਲਾ ਕਾਲਮ ਇਹ ਨੈਸ਼ਨਲ ਜੀਕੇ ਦੇ ਵਿੱਚ ਆਏਗਾ। ਇਹ ਕਿੰਨੇ ਨੰਬਰ ਦੀ ਹੈ ਤੁਹਾਡੇ ਪੇਪਰ ਦੇ ਵਿੱਚ? ਪੱਚੀ ਨੰਬਰ ਦੀ ਹੈ। ਨੈਸ਼ਨਲ ਜੀਕੇ ਕਿੰਨੇ ਨੰਬਰ ਦੀ ਹੈ? ਪੱਚੀ ਨੰਬਰ ਦੀ ਹੈ, ਜਿਹਦੇ ਵਿੱਚ geography, history, polity, current affair, static G K ਸਾਰਾ ਪੋਰਸ਼ਨ ਪਾਇਆ ਹੋਇਆ ਹੈ। ਟੋਟਲ ਪੱਚੀ ਨੰਬਰ ਦੀ ਨੈਸ਼ਨਲ ਜੀਕੇ ਹੈ, ਪਲੱਸ ਨਾਲ ਉਹਨਾਂ ਨੇ ਪੰਜਾਬ ਜੀਕੇ ਐਕਸਟਰਾ ਪਾਈ ਹੋਈ ਹੈ। ਪੰਜਾਬ ਜੀਕੇ ਐਕਸਟਰਾ ਪਾਈ ਹੋਈ ਹੈ। ਕਿੰਨੇ ਨੰਬਰ ਦੀ ਹੈ ਇਹ ਪੰਜਾਬ ਜੀਕੇ? ਸਤਾਰਾਂ ਨੰਬਰ ਦੀ ਆਊਗੀ ਤੁਹਾਨੂੰ। It ਮੀਨ ਜੇ ਮੈਂ ਟੋਟਲ ਜੀਕੇ ਦੀ ਗੱਲ ਕਰਾਂ ਪੇਪਰ ਦੇ ਵਿੱਚ, ਤੁਹਾਡਾ ਪੇਪਰ ਜਿਹੜਾ ਹੋਣਾ ਰਜੇ, ਪੇਪਰ ਜਿਹੜਾ ਹੋਣਾ ਤੁਹਾਡਾ ਸੌ ਨੰਬਰ ਦਾ ਪੇਪਰ ਹੋਣਾ, ਠੀਕ ਹੈ, ਜਿਹਦੇ ਵਿੱਚੋਂ ਤੁਹਾਡੀ ਮੈਰਿਟ ਬਣਨੀ ਹੈ। ਜੇ ਮੈਂ ਟੋਟਲ ਪੇਪਰ ਦੀ ਗੱਲ ਕਰਾਂ ਤਾਂ ਟੋਟਲ ਪੇਪਰ ਡੇਢ ਸੌ ਨੰਬਰ ਦਾ ਹੈ। ਹੁਣ ਇੱਥੇ ਨਾ ਧਿਆਨ ਨਾਲ ਸਮਝ ਲਿਓ, ਬਹੁਤ ਜਣਿਆਂ ਨੂੰ ਪਤਾ ਨਹੀਂ ਹੁੰਦਾ। ਟੋਟਲ ਟਾਈਮ ਦੋ ਘੰਟੇ ਤੀਹ ਮਿੰਟ ਦਾ ਸਮਾਂ, ਮਤਲਬ ਢਾਈ ਘੰਟੇ ਤੁਹਾਨੂੰ ਪੇਪਰ ਦੇ ਵਿੱਚ ਬੈਠਣਾ ਪਊਗਾ, ਠੀਕ ਹੈ। ਉਹ ਢਾਈ ਘੰਟੇ ਦੇ ਵਿੱਚ ਤੁਸੀਂ ਡੇਢ ਸੌ ਕੁਐਸਚਨ ਸੋਲਵ ਕਰਨੀ ਹੈ। ਇਹ ਡੇਢ ਸੌ ਦੇ ਵਿੱਚੋਂ ਜਿਹੜੀ ਮੈਰਿਟ ਬਣਨੀ ਹੈ ਉਹ ਤੁਹਾਡੀ ਸੌ ਨੰਬਰ ਦੀ ਬਣਨੀ ਹੈ। ਮੀਨਸ ਤੁਹਾਡੀ ਜਿਹੜੀ ਸਿਲੈਕਸ਼ਨ ਹੋਣੀ ਹੈ ਉਹ ਸੌ ਨੰਬਰ ਦੇ ਬੇਸ ਤੇ ਹੋਊਗੀ। It means ਜਿਹੜੇ ਪੰਜਾਹ ਨੰਬਰ ਆ ਗਏ, ਇਹ ਪੰਜਾਹ ਨੰਬਰ ਕਾਹਦੇ ਹੈ? ਇਹ ਪੰਜਾਬੀ ਦਾ ਇੱਕ ਅਲੱਗ ਤੋਂ ਪੇਪਰ ਜਿਹੜਾ ਵਿੱਚ ਇਨਕਲੂਡ ਕੀਤਾ ਗਿਆ। ਪੰਜਾਬੀ ਦਾ ਪੇਪਰ ਅਲੱਗ ਤੋਂ ਇਨਕਲੂਡ ਕੀਤਾ ਗਿਆ, ਜਿਹਦੇ ਵਿੱਚੋਂ ਕੋਈ ਨੰਬਰ, ਪਹਿਲੀ ਗੱਲ ਇਹਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਦੂਜੀ ਗੱਲ, ਇਹਦੇ ਵਿੱਚੋਂ ਸਿਰਫ ਤੁਸੀਂ ਪੱਚੀ ਨੰਬਰ ਸਿਕਿਉਰ ਕਰਨੇ ਆ। ਜੇ ਤੁਹਾਡੇ ਪੱਚੀ ਆ ਗਏ ਤਾਂ ਤੁਹਾਡਾ ਪੇਪਰ ਦੂਜਾ ਚੈੱਕ ਹੋਣਾ, ਨਹੀਂ ਤਾਂ ਚੈੱਕ ਨਹੀਂ ਹੋਣਾ। ਮੀਨਸ ਪੰਜਾਹ ਪਰਸੈਂਟ ਵਾਲੀ ਜਿਹੜੀ ਚੀਜ਼ ਹੈ ਉਹ ਇੱਥੇ ਅਪਲਾਈ ਕੀਤੀ ਗਈ ਹੈ।
ਮੈਥ ਹੈ ਨਹੀਂ, ਕੋਈ ਗੱਲ ਨਹੀਂ, ਮੈਂ ਦੱਸਦਾ ਸਾਰੇ ਸਾਰੀ ਚੀਜ਼। ਜਗਮੀਤ ਸਿੰਘ ਜੀ ਜਿਹੜੇ ਕਹਿ ਰਹੇ ਮੈਥ ਹੈ ਨਹੀਂ, ਠੀਕ ਹੈ ਜੀ। ਤਾਂ ਪੱਚੀ ਤੁਸੀਂ ਨੰਬਰ ਪੰਜਾਬੀ ਦੇ ਵਿੱਚੋਂ ਲੈਣੇ ਆ, ਬਾਕੀ ਜਿਹੜੀ ਮੈਰਿਟ ਬਣਨੀ ਆ ਉਹ ਤੁਹਾਡੀ ਇਹਦੇ ਵਿੱਚੋਂ ਬਣੇਗੀ ਸੌ ਨੰਬਰ ਦੇ ਵਿੱਚੋਂ। ਮੀਨਸ ਸੌ ਦੇ ਵਿੱਚੋਂ ਤੁਹਾਡੇ ਜੋ ਨੰਬਰ ਆ ਰਹੇ ਆ, ਉਹਦੇ ਬੇਸ ਤੇ ਤੁਹਾਡੇ ਰੈਂਕ ਡਿਸਾਈਡ ਹੋਣਗੇ, ਉਹਦੇ ਬੇਸ ਤੇ ਹੀ ਤੁਹਾਡੀ ਸਿਲੈਕਸ਼ਨ ਡਿਸਾਈਡ ਹੋਣੀ ਹੈ। ਹੁਣ ਪਹਿਲੀ ਗੱਲ, ਜਿਹੜਾ ਮੈਂ ਸੌ ਨੰਬਰ ਦੀ ਗੱਲ ਕਰਦਾ ਪਿਆ, ਸੌ ਨੰਬਰ ਦੇ ਵਿੱਚੋਂ ਰਜੇ ਤੁਹਾਡਾ ਜਿਹੜਾ ਮੇਨ ਪੋਰਸ਼ਨ ਰਹਿਣ ਵਾਲਾ, ਸੌ ਨੰਬਰ ਦੇ ਵਿੱਚੋਂ ਮੇਨ ਪੋਰਸ਼ਨ ਕਿਹੜਾ ਰਹਿਣ ਵਾਲਾ? ਜੀਕੇ ਵਾਲਾ। ਜੀਕੇ ਕਿੰਨੇ ਨੰਬਰ ਦੀ ਹੈ? ਸੌ ਦੇ ਵਿੱਚ ਜਿਹੜਾ ਟੋਟਲ ਸੌ ਨੰਬਰ ਦਾ ਪੇਪਰ ਹੈ, ਇਹਦੇ ਵਿੱਚ ਬਿਆਲੀ ਨੰਬਰ ਦੀ ਤੁਹਾਡੀ ਜੀਕੇ ਵਾਲਾ ਪੋਰਸ਼ਨ ਆਣਾ ਹੈ। ਬਿਆਲੀ ਨੰਬਰ ਜਿਹਦੇ ਵਿੱਚ ਆਪਣਾ ਨੈਸ਼ਨਲ ਜੀਕੇ ਪਲੱਸ ਪੰਜਾਬ ਦੀ ਜੀਕੇ, ਦੋ ਚੀਜ਼ਾਂ ਇਨਕਲੂਡ ਕੀਤੀਆਂ ਗਈਆਂ। ਠੀਕ ਹੈ ਜੀ, ਆਹ ਚੀਜ਼ ਕਲੀਅਰ ਹੋ ਗਈ। ਪਹਿਲਾ ਸਿਲੇਬਸ ਦੇ ਵਿੱਚ ਆਹ ਚੀਜ਼ ਕਲੀਅਰ ਹੋ ਗਈ। ਦੂਜੀ ਚੀਜ਼, ਇਹ ਪਹਿਲਾਂ ਵੀ ਮੈਂ ਦੱਸ ਕੇ ਆਇਆ ਸੀ, ਬਸ ਮੈਂ ਉਦੋਂ ਨੰਬਰ ਨਹੀਂ ਦੱਸੇ ਸੀ ਵੀ ਕਿੰਨੇ ਕਿੰਨੇ ਨੰਬਰ ਦਾ ਹੋਊਗਾ। ਅੱਜ ਸਪੈਸੀਫਿਕਲੀ ਨੰਬਰ ਕਿਉਂਕਿ ਅਫੀਸ਼ੀਅਲ ਆ ਚੁੱਕਿਆ, ਅੱਜ ਮੈਂ ਨੰਬਰ ਦੀ ਗੱਲ ਕਰਦਾ ਪਿਆ ਇਹਦੇ ਵਿੱਚ। ਦੂਜੀ ਚੀਜ਼, ਇਹਦੇ ਵਿੱਚ ਰਜੇ ਤੁਹਾਡਾ ਲਿਖਿਆ ਹੋਇਆ logical reasoning and mental ability. ਜਦੋਂ ਤੁਸੀਂ ਆਪਦੇ official SYLLABUS ਦੇ ਵਿੱਚ ਤੀਜਾ ਸੈਕਸ਼ਨ ਚੱਕ ਕੇ ਦੇਖੋਗੇ ਨਾ, ਉਹਦੇ ਵਿੱਚ ਇੱਕ ਵਰਡ ਲਿਖਿਆ ਹੋਇਆ logical reasoning and logical reasoning and mental ability. ਇਹਦੇ ਵਿੱਚ ਜਦੋਂ ਤੁਸੀਂ ਇੰਟਰਨਲ ਚੱਕ ਕੇ ਦੇਖੋਗੇ ਸਿਲੇਬਸ ਨੂੰ, ਇਸ ਵਾਲੇ ਸੈਕਸ਼ਨ ਨੂੰ, ਇਹਦੇ ਵਿੱਚ ਤੁਹਾਡੀ ਰੀਜ਼ਨਿੰਗ ਵਾਲਾ ਸੈਕਸ਼ਨ ਤੇ ਨਾਲ ਤੁਹਾਡਾ ਇਸੇ ਕਾਲਮ ਦੇ ਵਿੱਚ ਹੀ ਸੈਕਿੰਡ ਕਾਲਮ ਦੇ ਵਿੱਚ ਬੇਸਿਕ ਨੂਮੈਰੀਕਲ ਸਕਿੱਲਸ ਲਿਖਿਆ ਹੋਇਆ। ਆ ਬੇਸਿਕ ਨੂਮੈਰੀਕਲ ਸਕਿੱਲਸ ਪਤਾ ਕੀ ਹੈ ਰਜੇ? ਨੂਮੈਰੀਕਲ ਸਕਿੱਲਸ ਕਿਹੜੀਆਂ ਹੁੰਦੀਆਂ? ਮੈਥ ਹੀ ਤਾਂ ਹੁੰਦਾ। ਨੂਮੈਰੀਕਲ ਸਕਿੱਲਸ ਮੈਥ ਹੀ ਤਾਂ ਹੁੰਦਾ। ਦੋਨਾਂ ਨੂੰ ਕੰਬਾਈਨ ਕਰਕੇ, ਕਹਿਣ ਦਾ ਭਾਵ ਰੀਜ਼ਨਿੰਗ ਤੇ ਮੈਥ ਨੂੰ ਕੰਬਾਈਨ ਕਰਕੇ ਇਹਨਾਂ ਨੇ ਪੱਚੀ ਨੰਬਰ ਬਣਾਏ ਹੋਏ ਆ। ਤਾਂ ਮੈਥ ਦੇ ਕਿਹੜੇ ਕਿਹੜੇ ਨੂਮੈਰਿਕ ਸਕਿੱਲਸ ਦੇ ਵਿੱਚ ਤੁਸੀਂ ਟੌਪਿਕ ਪੜ੍ਹਨੇ ਆ, ਮੈਂ ਉਹਦੀ ਸਾਰੀ ਗੱਲਬਾਤ ਕਰਨ ਜਾ ਰਿਹਾ ਇਹਦੇ ਵਿੱਚ ਵੀ। ਠੀਕ ਹੈ ਜੀ, ਤਾਂ ਮੈਥ ਤੇ ਰੀਜ਼ਨਿੰਗ ਦੋਨਾਂ ਦੋਨੋਂ ਇੱਕੋ ਕੰਬਾਈਨ ਕਰਕੇ ਲਿਖੇ ਹੋਏ ਆ। ਦੋਨੋਂ ਕੰਬਾਈਨ ਕਰਕੇ ਪੱਚੀ ਨੰਬਰ ਦਾ ਇਹ ਪੋਰਸ਼ਨ ਬਣਾਇਆ ਹੋਇਆ। ਇਹ ਪੱਚੀ ਨੰਬਰ ਤੁਸੀਂ ਕਿਵੇਂ ਸਿਕਿਉਰ ਕਰਨੇ ਆ, ਉਹਦੀ ਗੱਲ ਕਰਨ ਜਾ ਰਹੇ ਆ। ਸਭ ਤੋਂ ਪਹਿਲਾਂ ਮੈਥ ਦੇ ਕਿਹੜੇ ਕਿਹੜੇ ਟੌਪਿਕ ਹੋਣਗੇ, ਤਾਂ ਮੈਥ ਦੇ ਆਹ ਵਾਲੇ ਟੌਪਿਕਸ ਤੁਸੀਂ ਪੜ੍ਹਨੇ ਆ। ਮੈਥ ਦੇ ਵਿੱਚ ਇੱਥੇ ਇੱਕ ਮੈਂ ਸਪੈਸੀਫਿਕ ਟੌਪਿਕ ਲਿਖਿਆ ਨਹੀਂ ਹੋਇਆ ਜਿਹੜਾ ਆਪਾਂ ਆਲਰੇਡੀ ਕਰਨਾ ਹੋਊਗਾ, that is D I. D I ਦਾ ਮਤਲਬ ਡਾਟਾ ਇੰਟਰਪ੍ਰੀਟੇਸ਼ਨ ਹੁੰਦਾ ਹੈ। ਠੀਕ ਹੈ, ਇਹ ਬਹੁਤ ਲੰਬਾ ਚੌੜਾ ਜਿਹਾ ਟੌਪਿਕ ਹੋਊਗਾ ਜਿਹੜਾ ਤੁਹਾਡੇ ਪੇਪਰ ਦੇ ਵਿੱਚ ਰਹਿਣ ਵਾਲਾ ਹੈ। ਇਹ ਆਪਾਂ D I ਵਾਲਾ ਪੋਰਸ਼ਨ ਇਹਨੂੰ ਕਹਿ ਦਿੰਦੇ ਆ, ਇਹ ਅਲੱਗ ਚੀਜ਼ ਹੋਊਗੀ। ਬਾਕੀ ਸਾਰਾ ਸਿਲੇਬਸ ਤੁਹਾਡਾ ਇਹੀ ਰਹਿਣ ਵਾਲਾ ਜੀ। ਸਿੰਪਲੀਫਿਕੇਸ਼ਨ, ਰੇਸ਼ੀਓ, ਪ੍ਰੋਪੋਰਸ਼ਨ, ਅਨੁਪਾਤ, ਇਹ ਬੇਸਿਕ ਨੂਮੈਰੀਕਲ ਸਕਿੱਲਸ ਹੈ। ਦੂਜੀ ਗੱਲ, D I ਵਾਲਾ ਪੋਰਸ਼ਨ ਤੁਹਾਡੇ ਇੱਥੇ ਮੈਂਸ਼ਨ ਵੀ ਕੀਤਾ ਹੋਊਗਾ।
ਹਾਂਜੀ, ਡਾਟਾ ਐਨਾਲਿਸਿਸ ਲਿਖਿਆ ਹੋਇਆ ਹੈ, graphic presentation, chart, tables, spreadsheet. ਇਹ ਜਿਹੜਾ ਕਾਲਮ ਬਣਿਆ ਹੋਇਆ ਹੈ ਡੀਆਈ ਵਾਲਾ ਹੀ ਬਣਿਆ ਹੋਇਆ ਹੈ, ਡਾਟਾ ਇੰਟਰਪ੍ਰੀਟੇਸ਼ਨ ਬੋਲ ਦਿੰਦੇ ਹਾਂ ਆਪਾਂ, ਠੀਕ ਹੈ ਜੀ। ਤਾਂ ਇਹ ਪੱਚੀ ਨੰਬਰ ਦਾ ਰਹਿਣ ਵਾਲਾ ਪੋਰਸ਼ਨ। ਹੁਣ ਇਹਦੇ ਵਿੱਚ ਤੁਸੀਂ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਸਕਦੇ ਹੋ। ਤੇ ਡੀਆਈ ਨੂੰ ਸੋਲਵ ਕਰਨ ਲਈ, ਮੇਨ ਗੱਲ, ਡੀਆਈ ਨੂੰ ਸੋਲਵ ਕਰਨ ਲਈ ਤੁਹਾਨੂੰ ਆ ਬੇਸਿਕ ਨੂਮੈਰੀਕਲ ਸਕਿੱਲਸ ਆਉਣੀਆਂ ਚਾਹੀਦੀਆਂ। ਮਤਲਬ ਤੁਹਾਡਾ ਰੇਸ਼ੋ ਵਾਲਾ ਚੈਪਟਰ, ਤੁਹਾਡਾ ਐਵਰੇਜ ਵਾਲਾ ਚੈਪਟਰ, ਤੁਹਾਡਾ ਪਰਸੈਂਟੇਜ ਵਾਲਾ ਚੈਪਟਰ, ਇਹ ਸਾਰੇ ਚੈਪਟਰ ਤੁਹਾਨੂੰ ਆਉਣੇ ਚਾਹੀਦੇ ਆ, ਨਹੀਂ ਤਾਂ ਡੀਆਈ ਨਹੀਂ ਸੋਲਵ ਹੋਣੀ, ਕਿਉਂਕਿ ਉਹਦੇ ਵਿੱਚ ਸਾਰੇ ਮਿਕਸ ਕੁਐਸਚਨ ਹੋਣਗੇ ਜੀ। ਮਨੂ ਦਿਵੇਜ ਜੀ ਪੁੱਛ ਰਿਹਾ, ਸਰ ਜਨਰਲ ਦੀ ਮੈਰਿਟ ਕਿੰਨੀ ਜਾਵੇਗੀ? ਹਜੇ ਤਾਂ ਪੇਪਰ ਹੋ ਲੈਣ ਦੋ, ਮੈਨੂੰ ਲੱਗਦਾ ਹੈ ਨਾ ਪੇਪਰ ਹੋਊਗਾ, ਪੇਪਰ ਦਾ ਲੈਵਲ ਡਿਸਾਈਡ ਕਰੂਗਾ, ਪੇਪਰ ਦੇ ਵਿੱਚ ਬੈਠੇ ਹੋਏ ਕੈਂਡੀਡੇਟਸ ਡਿਸਾਈਡ ਕਰਨਗੇ। ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਮੈਰਿਟ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਦੂਜੀ ਗੱਲ ਰੀਜ਼ਨਿੰਗ, ਕਿਉਂਕਿ ਦੋਨਾਂ ਦਾ ਸਿਲੇਬਸ ਕੰਬਾਈਨ ਕਰਕੇ ਦਿੱਤਾ ਹੋਇਆ, ਤਾਂ ਰੀਜ਼ਨਿੰਗ ਦੇ ਵੀ ਟੌਪਿਕਸ ਆ ਵਾਲੇ ਹੋਣਗੇ ਤੁਹਾਡੇ ਪੇਪਰ ਦੇ। ਕਈਆਂ ਨੂੰ ਹਜੇ ਵੀ ਨਹੀਂ ਇਹ ਚੀਜ਼ ਦੀ ਮਤਲਬ ਟਰਸਟ ਬਣਦਾ ਪਿਆ ਵੀ ਮੈਂ ਜਿਹੜੇ ਟੌਪਿਕ ਕਹਿ ਰਿਹਾ ਇਹ ਆਣਗੇ। ਜਦੋਂ ਮੈਂ ਐਕਸਪੈਕਟਿਡ ਸਿਲੇਬਸ ਪਾਇਆ ਸੀ, ਉਦੋਂ ਵੀ ਮੈਂ ਕਹਿ ਕੇ ਗਿਆ ਸੀ ਵੀ ਆਹੀ ਤੁਹਾਡਾ ਸਿਲੇਬਸ ਹੋਏਗਾ, ਛੇ ਸਬਜੈਕਟ ਹੋਣਗੇ, ਅੱਜ ਉਹੀ ਹੋਇਆ ਹੋਇਆ। ਜਦੋਂ ਹੁਣ ਪੇਪਰ ਹੋ ਗਿਆ, ਕਈਆਂ ਨੂੰ ਬਾਅਦ ਚ ਪਤਾ ਲੱਗੂਗਾ ਵੀ ਹਾਂ ਇਹ ਤਾਂ ਸਰ ਨੇ ਕਿਹਾ ਸੀ ਵੀ ਆਹ ਵਾਲੇ ਟੌਪਿਕ ਆਣਗੇ। ਪੇਪਰ ਤੋਂ ਬਾਅਦ ਇਹ ਨਾ ਹੋਵੇ ਵੀ ਆਪਾਂ ਆਪਦਾ ਮੌਕਾ ਗਵਾ ਲਈਏ। ਤਾਂ ਮੈਂ ਤੁਹਾਨੂੰ ਇਹੀ ਸਾਰਿਆਂ ਨੂੰ ਸੁਜੈਸ਼ਨ ਕਰੂੰਗਾ, ਸਿਲੇਬਸ ਨੋਟ ਕਰਕੇ ਜ਼ਰੂਰ ਚੱਲੋ ਬਈ, ਠੀਕ ਹੈ? ਸਿਲੇਬਸ ਜ਼ਰੂਰ ਨੋਟ ਕਰਕੇ ਚੱਲੋ। ਪੇਪਰ ਤੋਂ ਬਾਅਦ ਮੈਂ ਤੁਹਾਨੂੰ ਪੇਪਰ ਵੀ ਐਨਾਲਾਈਜ਼ ਕਰਵਾ ਦੂੰਗਾ ਵੀ ਪੇਪਰ ਦੇ ਵਿੱਚ ਕੋਡਿੰਗ ਡੀਕੋਡਿੰਗ ਦੇ ਵਿੱਚੋਂ ਕਿਹੜੀ ਕਿਹੜਾ ਕੁਐਸਚਨ ਆਇਆ ਹੋਇਆ, ਡਾਇਰੈਕਸ਼ਨ ਦੇ ਵਿੱਚੋਂ, ਨੰਬਰ ਸੀਰੀਜ਼ ਦੇ ਵਿੱਚੋਂ, ਅਲਫਾਬੈਟ ਸੀਰੀਜ਼ ਦੇ ਵਿੱਚੋਂ, ਬਲੱਡ ਰਿਲੇਸ਼ਨ, ਇਹ ਸਾਰੇ ਟੌਪਿਕਸ ਦੇ ਵਿੱਚੋਂ ਤੁਹਾਨੂੰ ਕੁਐਸਚਨ ਪਾਏ ਜਾਣਗੇ। ਸੋ ਬੈਟਰ ਹੈ ਵੀ ਇਹਨਾਂ ਸਿਲੇਬਸ ਨੂੰ ਨੋਟ ਕਰਕੇ ਚੱਲੋ। ਇਸੇ ਤਰ੍ਹਾਂ ਰਜੇ ਤੁਹਾਡਾ ਬੈਚ ਆਲਰੇਡੀ ਆਪਾਂ ਕ੍ਰੀਏਟ ਕੀਤਾ ਹੋਇਆ, ਜਿਹਦੇ ਵਿੱਚ ਪ੍ਰੋਪਰ ਸਬਜੈਕਟ ਵਾਈਜ਼ ਤੁਹਾਡੀ ਤਿਆਰੀ ਚੱਲ ਰਹੀ ਹੈ। ਪੰਜਾਬ ਜੀਕੇ ਵਾਲਾ ਇੱਕ ਆਪਾਂ ਇੱਕ ਪੋਰਸ਼ਨ ਖਤਮ ਕਰ ਚੁੱਕੇ ਹਾਂ, ਮੈਥ ਦੇ ਲੈਕਚਰਸ ਤੁਹਾਨੂੰ ਅਪਲੋਡ ਕੀਤੇ ਜਾ ਰਹੇ ਹੈ, ਰੀਜ਼ਨਿੰਗ ਦਾ ਸੈਕਸ਼ਨ ਜਿਹੜਾ ਨਾਲ ਦੇ ਨਾਲ ਬੈਕ ਟੂ ਬੈਕ ਚੱਲ ਰਿਹਾ, ਪੰਜਾਬੀ ਜਿਹੜੀ ਅਪਲੋਡ ਕੀਤੀ ਗਈ ਹੈ, ਪੰਜਾਬੀ ਦੇ ਨੋਟਸ ਵੀ ਅਪਲੋਡ ਕੀਤੇ ਗਏ ਆ, ਤੇ ਅੱਜ ਜੀਕੇ ਦੇ ਵੀ ਨੋਟਸ ਜਿਹੜੇ ਤੁਹਾਨੂੰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਜਿਵੇਂ ਮੈਂ ਪਿਛਲੀਆਂ ਕਲਾਸਾਂ ਦੇ ਵਿੱਚ ਆਮ ਤੌਰ ਤੇ ਬੋਲ ਕੇ ਹੀ ਆਇਆ ਵੀ ਆਹ ਬੈਚ ਹੈ ਜੀ ਗਰੁੱਪ ਡੀ ਦਾ, ਸਪੈਸੀਫਿਕਲੀ ਜਿਹੜਾ ਲੈਵਲ ਤੁਹਾਨੂੰ ਪੇਪਰ ਦੇ ਵਿੱਚ ਦਿਖਾਈ ਦੇਣਾ ਉਹ ਬੈਚ ਦੇ ਵਿੱਚ ਹੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਠੀਕ ਹੈ? ਤਾਂ ਇਸ ਬੈਚ ਨੂੰ ਲੈਣ ਦੇ ਲਈ ਐਪ ਡਾਊਨਲੋਡ ਕਰਨੀ ਪਏਗੀ। ਜਿਹੜੇ ਵੀ ਸਟੂਡੈਂਟਸ ਲੈਣਾ ਚਾਹੁੰਦੇ ਆ, ਐਪ ਡਾਊਨਲੋਡ ਕਰ ਲਓ, ਇਹਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਐਪ ਦਾ, ਉੱਥੋਂ ਡਾਊਨਲੋਡ ਕਰਕੇ ਆਪਦੀ ਐਪ ਦੇ ਵਿੱਚ ਐਨਰੋਲ ਕਰ ਸਕਦੇ ਹੋ ਅੱਜ ਹੀ, ਤੇ ਲੈਕਚਰ ਸਟਾਰਟ ਕਰ ਦਿਓ ਸੀਕੁਐਂਸ ਵਾਈਜ਼। ਮੇਰੇ ਵੱਲੋਂ ਇਹੀ ਸੁਜੈਸ਼ਨ ਹੈ, ਬਾਕੀ ਤੁਹਾਡੀ ਆਪਦੀ ਇੱਛਾ ਹੋਊਗੀ। ਦੂਜੀ ਗੱਲ, ਬੈਚ ਦੀ ਟੋਟਲ ਕੋਸਟ ਕਿੰਨੀ ਹੈ ਰਾਜੇ? ਪੰਦਰਾਂ ਸੌ ਰੁਪਏ, ਓਨਲੀ ਐਂਡ ਓਨਲੀ ਪੰਦਰਾਂ ਸੌ। ਤਾਂ ਇਹ ਕੋਈ ਸਾਰੇ ਸਬਜੈਕਟਾਂ ਦੇ ਵਿੱਚ ਕੰਪਲੀਟ ਕਰਾਣੇ ਹੈ, ਛੇ ਸਬਜੈਕਟ ਦੇ ਸਾਰੇ ਇੰਟਰਨਲ ਟੌਪਿਕਸ, ਕਿ ਕਰੰਟ ਅਫੇਅਰ ਵਾਲਾ ਪੋਰਸ਼ਨ ਹੋਊਗਾ, then ਉਸ ਤੋਂ ਬਾਅਦ ਜੀਓਗ੍ਰਾਫੀ ਵਾਲਾ ਪੋਰਸ਼ਨ ਹੋਊਗਾ, ਹਿਸਟਰੀ ਵਾਲਾ ਪੋਰਸ਼ਨ ਹੋਊਗਾ, ਸਾਰੇ ਟੌਪਿਕਸ ਤੁਹਾਨੂੰ ਬੈਚ ਦੇ ਵਿੱਚ ਜਿਹੜੇ ਅਪਲੋਡ ਕੀਤੇ ਜਾ ਰਹੇ ਆ, ਠੀਕ ਹੈ। ਤਾਂ ਇਹ ਬੈਚ ਨੂੰ ਤੁਸੀਂ ਐਨਰੋਲ ਕਰ ਸਕਦੇ ਹੋ। ਆ ਜਿਵੇਂ ਕਿ ਤੁਸੀਂ ਮੇਰੀਆਂ ਕਲਾਸਾਂ ਕੁਝ ਬੈਚ ਦੀਆਂ ਦੇਖ ਵੀ ਸਕਦੇ ਹੋ, ਜੀਓਗ੍ਰਾਫੀ, ਜੀਓਗ੍ਰਾਫੀ ਮਤਲਬ ਜਿਹਨੂੰ ਭੂਗੋਲ, ਜਿਹਨੂੰ ਆਪਾਂ ਜੀਕੇ ਵਾਲੇ ਸੈਕਸ਼ਨ ਦੇ ਵਿੱਚ ਇਨਕਲੂਡ ਕਰਦੇ ਹਾਂ, ਉਹਦੀਆਂ ਕਲਾਸਾਂ ਜਿਹੜੀਆਂ ਅਪਲੋਡ ਹੋਈਆਂ ਹੋਈਆਂ ਆਪਣੇ ਬੈਚ ਦੇ ਵਿੱਚ। ਇੱਕ ਮੈਂ ਤੁਹਾਨੂੰ ਸਪੈਸ਼ਲੀ ਤੌਰ ਤੇ ਇੱਥੇ ਨਮੂਨਾ ਦਿਖਾ ਰਿਹਾ। ਤਾਂ ਇਸ ਤੋਂ ਬਾਅਦ ਆਂਦੀ ਰਾਜੇ ਤੁਹਾਡੀ ਪੰਜਾਬੀ ਵਾਲਾ ਪੋਰਸ਼ਨ, ਪੰਜਾਬੀ, ਇੰਗਲਿਸ਼ ਤੇ ਕੰਪਿਊਟਰ। ਅਗਰ ਮੈਂ ਪੰਜਾਬੀ ਦੀ ਗੱਲ ਕਰਾਂ ਤਾਂ ਪੰਜਾਬੀ ਕਿੰਨੇ ਨੰਬਰ ਦੀ ਆਣੀ ਹੈ ਤੁਹਾਨੂੰ? ਇੱਕ ਤਾਂ ਪੰਜਾਬੀ ਆਣੀ ਹੈ ਤੁਹਾਨੂੰ ਪੇਪਰ A ਦੇ ਵਿੱਚ। ਪੇਪਰ A ਦਾ ਮਤਲਬ ਕੀ ਹੈ? ਜਿਹੜਾ ਪੰਜਾਹ ਨੰਬਰ ਵਾਲਾ ਪੇਪਰ ਹੋਊਗਾ, ਪੰਜਾਹ ਮਾਰਕਸ ਵਾਲਾ ਜਿਹੜਾ ਪੇਪਰ ਹੋਏਗਾ, ਪੰਜਾਹ ਨੰਬਰ ਵਾਲੇ ਪੇਪਰ ਦੇ ਵਿੱਚ ਪੰਜਾਬੀ ਆਣੀ ਹੈ। ਦੂਜੀ ਪੰਜਾਬੀ ਤੁਹਾਨੂੰ ਮੈਰਿਟ ਵਾਲੇ ਆਣੀ ਹੈ। ਇਹਦੇ ਵਿੱਚੋਂ ਤਾਂ ਤੁਸੀਂ ਪੱਚੀ ਮਾਰਕਸ ਲੈਣੀ ਹੈ, ਕੋਈ ਵੀ ਨੈਗੇਟਿਵ ਮਾਰਕਿੰਗ ਹੈ ਨਹੀਂ। ਪੱਚੀ ਨੰਬਰ ਲੈ ਕੇ ਤੁਹਾਡਾ ਅਗਲਾ ਪੇਪਰ ਚੈੱਕ ਹੋਣਾ ਸਟਾਰਟ ਹੋ ਜਾਊਗਾ ਜੇ ਤੁਸੀਂ ਪੱਚੀ ਲੈ ਗਏ ਤਾਂ। ਦੂਜੀ ਗੱਲ, ਪੰਜਾਬੀ ਦੇ ਆਪਣੇ ਮੈਰਿਟ ਵਾਲੇ ਪੇਪਰ ਦੇ ਵਿੱਚ ਜਿਹੜਾ ਸੌ ਨੰਬਰ ਦਾ ਪੇਪਰ ਦੀ ਜਿਹੜੀ ਮੈਰਿਟ ਤੁਹਾਡੀ ਡਿਸਾਈਡ ਹੋਣੀ ਹੈ, ਉਹਦੇ ਵਿੱਚ ਪੰਜਾਬੀ ਤੇਰਾਂ ਨੰਬਰ ਦੀ ਹੈ। ਇਹਦੇ ਵਿੱਚ ਪੰਜਾਬੀ ਦੇ ਵਿੱਚ ਮੈਂ ਓਰਲੀ ਬੋਲ ਕੇ ਦੱਸਦਾ ਆਣਾ ਕੀ ਹੈ। ਵੈਸੇ ਤੁਸੀਂ ਦਸਵੀਂ ਪੱਧਰ ਤੱਕ ਦੀ ਜਿਹੜੀ ਪੰਜਾਬੀ ਆ ਉਹ ਪੜ੍ਹ ਕੇ ਜਾਓਗੇ, ਤੁਹਾਡਾ ਜਿਹੜਾ ਪੇਪਰ ਹੈ ਉਹ ਵਧੀਆ ਢੰਗ ਨਾਲ ਸੋਲਵ ਹੋ ਜਾਊਗਾ। ਜਿਹਦੇ ਵਿੱਚ ਤੁਸੀਂ ਬਿਲਕੁਲ ਵਿਆਕਰਨ ਦਾ ਬੇਸਿਕ, ਜਿਵੇਂ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹੁੰਦੇ ਹਾਂ ਧੁਨੀ ਬੋਧ, ਫਿਰ ਉਸ ਤੋਂ ਬਾਅਦ ਸ਼ਬਦ ਬੋਧ, ਵਾਕ ਬੋਧ, ਅਰਥ ਬੋਧ, ਇਹ ਸਾਰੀਆਂ ਚੀਜ਼ਾਂ ਪੜ੍ਹਨੀਆਂ। ਸ਼ੁੱਧ ਅਸ਼ੁੱਧ ਇੱਕ ਕੁਐਸਚਨ ਤੁਹਾਨੂੰ ਐਕਸਪੈਕਟਡ ਹੋਊਗਾ, ਇੱਕ ਦੋ ਕੁਐਸਚਨ ਤੁਹਾਡੇ ਮੁਹਾਵਰੇ ਅਖਾਣਾਂ ਦੇ ਵਿੱਚੋਂ ਹੋਣਗੇ, ਬਹੁ ਅਰਥਕ ਸ਼ਬਦ ਕਿਹੜੇ ਹੁੰਦੇ ਆ, ਇਸ ਤਰ੍ਹਾਂ ਵਿਰੋਧੀ ਸ਼ਬਦ ਕਿਹੜੇ ਹੁੰਦੇ ਆ, ਉਹ ਸਾਰੀਆਂ ਚੀਜ਼ਾਂ ਆਪਾਂ ਪੰਜਾਬੀ ਦੇ ਵਿੱਚ ਕਵਰ ਕਰਨੀਆਂ ਹੋਣਗੀਆਂ। ਟੋਟਲ ਕਿੰਨੇ ਨੰਬਰ ਦੀ ਹੈ ਰਾਜੇ ਪੰਜਾਬੀ ਤੁਹਾਡੀ? ਤੇਰਾਂ ਨੰਬਰ ਦੀ ਹੈ। ਇਸੇ ਤਰ੍ਹਾਂ ਇੰਗਲਿਸ਼ ਵਾਲਾ ਪੋਰਸ਼ਨ ਜਿਹੜਾ ਹੋਏਗਾ ਰਾਜੇ, ਇੰਗਲਿਸ਼ ਵਾਲੇ ਪੋਰਸ਼ਨ ਦੇ ਵਿੱਚ ਤੁਹਾਨੂੰ ਸਾਰਾ ਗ੍ਰਾਮਰ ਵਾਲਾ ਪੋਰਸ਼ਨ ਆਣਾ। ਇੱਕ ਤਾਂ ਗ੍ਰਾਮਰ ਵਾਲਾ ਪੋਰਸ਼ਨ ਆਊਗਾ ਜਿਹਦੇ ਵਿੱਚ ਉਹੀ ਚੀਜ਼ਾਂ ਸਾਰੀਆਂ ਤੁਹਾਡੀਆਂ ਨਾਉਨ, ਪ੍ਰੋਨਾਉਨ, ਐਡਜੈਕਟਿਵ, ਐਡਵਰਬ। ਖਾਸ ਤੌਰ ਤੇ ਜੇਕਰ ਮੈਂ ਗੱਲ ਕਰਾਂ ਪੀ ਟ੍ਰਿਪਲ ਐਸ ਬੀ ਦੇ ਪੈਟਰਨ ਦੀ ਗੱਲ ਕਰਾਂ, ਪੁਰਾਣੇ ਪੇਪਰਾਂ ਦੀ ਗੱਲ ਕਰਾਂ, ਤਾਂ ਇੰਗਲਿਸ਼ ਦੇ ਵਿੱਚ ਇਹਨਾਂ ਨੇ ਦੋ ਤਿੰਨ ਕੁਐਸਚਨ ਐਕਸਪੈਕਟ ਮਤਲਬ ਪੱਕਾ ਪਾਣੇ ਹੀ ਹੁੰਦੇ ਆ। ਜਿਵੇਂ ਇੱਕ ਨਰੇਸ਼ਨ, ਜਿਹਨੂੰ ਡਾਇਰੈਕਟ ਇਨਡਾਇਰੈਕਟ ਸਪੀਚ ਕਹਿ ਦਿੰਦੇ ਆ, ਤੇ ਵੌਇਸ ਵਾਲਾ, ਇਹ ਚੈਪਟਰ ਦੇ ਵਿੱਚੋਂ ਵੀ ਤੁਹਾਨੂੰ ਕੁਐਸਚਨਸ ਡੈਫੀਨੇਟਲੀ ਬਣਨਗੇ ਬਣਨਗੇ। ਤਾਂ ਗ੍ਰਾਮਰ ਸਾਰੀ ਪੜ੍ਹਨੀ ਹੈ, ਪਲੱਸ ਤੁਸੀਂ ਵੋਕੈਬ ਕਰਨੀ ਹੈ ਇਹਦੇ ਵਿੱਚ, ਪਲੱਸ ਤੁਸੀਂ ਨਾਲ ਇਹਦੇ ਵਿੱਚ ਈਡੀਅਮ ਫਰੇਜ਼ਿਸ ਪੜ੍ਹਨੀ ਹੈ ਜੀ, ਠੀਕ ਹੈ, ਈਡੀਅਮ ਫਰੇਜ਼ਿਸ ਪੜ੍ਹਨੀ ਹੈ। ਤਾਂ ਇਹ ਪੋਰਸ਼ਨ ਤੁਹਾਡਾ ਇੰਗਲਿਸ਼ ਨੂੰ ਕੰਪਲੀਟ ਕਰੇਗਾ ਸਾਰਾ। ਹੁਣ ਗ੍ਰਾਮਰ ਦੇ ਵਿੱਚ ਸਾਰੇ ਟੌਪਿਕਸ ਆ ਜਾਣਗੇ ਮੈਂ ਜਿਹੜੇ ਹੁਣੇ ਬੋਲ ਕੇ ਦੱਸਿਆ ਤੁਹਾਨੂੰ, ਠੀਕ ਹੈ। ਹਾਂ, ਪੂਨਮ ਵਰਮਾ ਜੀ ਜਿਹੜੇ ਪੁੱਛ ਰਹੇ ਇੰਗਲਿਸ਼ ਕੀ ਆਊਗਾ, ਤਾਂ ਮੈਂ ਸਾਰੀਆਂ ਚੀਜ਼ਾਂ ਹਜੇ ਤੁਹਾਨੂੰ ਇੱਥੇ ਔਰਲੀ ਦੱਸ ਰਿਹਾ। ਇੱਥੇ ਨਾਲ ਆ ਗਿਆ ਤੁਹਾਡਾ ਆਈਸੀਟੀ, ਆਈਸੀਟੀ ਕੰਪਿਊਟਰ। ਅੱਛਾ, ਇੰਗਲਿਸ਼ ਕਿੰਨੇ ਨੰਬਰ ਦੀ ਆਣੀ ਹੈ ਤੁਹਾਡੀ? ਇੰਗਲਿਸ਼ ਤੁਹਾਡੀ ਰਾਜੇ ਆਣੀ ਹੈ ਬਾਰਾਂ ਨੰਬਰ ਦੀ। ਸੌ ਦੇ ਵਿੱਚੋਂ ਬਾਰਾਂ ਨੰਬਰ ਦੀ ਤੁਹਾਡੀ ਇੰਗਲਿਸ਼ ਹੋਏਗੀ। ਤੇ ਲਾਸਟ ਤੇ ਰਹਿ ਗਿਆ ਆਪਣੇ ਕੋਲ ਕੰਪਿਊਟਰ ਵਾਲਾ ਸੈਕਸ਼ਨ, ਆਈਸੀਟੀ ਜਿਹਨੂੰ ਕਹਿ ਦਿੰਦੇ ਆ। ਇਹ ਕਿੰਨੇ ਨੰਬਰ ਦਾ ਆ ਗਿਆ ਆਪਣੇ ਕੋਲ? ਅੱਠ ਨੰਬਰ ਦਾ ਆ ਗਿਆ। ਤਾਂ ਇਹ ਟੋਟਲ ਪੈਟਰਨ ਜਿਹਦੇ ਵਿੱਚ ਮੈਂ ਗੱਲ ਕਰਾਂ ਤੁਹਾਡੇ ਛੇ ਸਬਜੈਕਟ, ਜਿਹੜੀ ਮੈਂ ਸਟਾਰਟਿੰਗ ਦੇ ਵਿੱਚ ਸਲਾਈਡ ਵੀ ਪਾਈ ਹੋਈ ਸੀ, ਛੇ ਸਬਜੈਕਟ ਤੁਹਾਡੇ ਹੋਣ ਵਾਲੇ ਆ ਰਾਜੇ।
ਹਾਂਜੀ, ਤਾਂ ਛੇ ਸਬਜੈਕਟ ਆ ਵਾਲੇ ਆ। ਅਗਰ ਆਪਾਂ ਇਹਨਾਂ ਦੇ ਨੰਬਰਾਂ ਦੀ ਗੱਲ ਕਰੀਏ ਤਾਂ ਜੀਕੇ ਤੁਹਾਡੀ ਬਿਆਲੀ ਨੰਬਰ ਦੀ, ਮੈਥ ਪਲੱਸ ਰੀਜ਼ਨਿੰਗ ਦੋਨੋਂ ਕੁੱਲ ਮਿਲਾ ਕੇ ਪੱਚੀ ਨੰਬਰ ਦੇ ਆ, ਇੰਗਲਿਸ਼ ਤੇਰਾਂ ਨੰਬਰ ਦੀ, ਸੌਰੀ ਇੰਗਲਿਸ਼ ਬਾਰਾਂ ਨੰਬਰ ਦੀ, ਪੰਜਾਬੀ ਤੇਰਾਂ ਨੰਬਰ ਦੀ ਤੇ ਕੰਪਿਊਟਰ ਅੱਠ ਨੰਬਰ ਦਾ। ਇਹ ਟੋਟਲ ਕੁੱਲ ਮਿਲਾ ਕੇ ਤੁਹਾਡਾ ਸੌ ਨੰਬਰ ਫਰੇਮ ਹੋਣਗੇ, ਠੀਕ ਹੈ। ਹੁਣ ਤੁਸੀਂ ਖਾਸ ਤੌਰ ਤੇ ਉਹਨਾਂ ਸਬਜੈਕਟਾਂ ਵੱਲ ਧਿਆਨ ਦੇਣਾ ਜਿਹਦੇ ਵਿੱਚ ਆਪਾਂ ਸਭ ਤੋਂ ਜ਼ਿਆਦਾ ਤੇ ਵਧੀਆ ਢੰਗ ਨਾਲ ਸਕੋਰ ਕਰ ਸਕਦੇ ਹਾਂ, ਤੇ ਮੈਨੂੰ ਲੱਗਦਾ ਆਪਾਂ ਸਾਰੇ ਸਬਜੈਕਟਾਂ ਦੇ ਵਿੱਚ ਹੀ ਵਧੀਆ ਕਰਕੇ ਜਾਵਾਂਗੇ, ਪਰਫਾਰਮ ਕਰਕੇ ਜਾਵਾਂਗੇ। ਹਾਂਜੀ, ਬੈਚ ਦੇ ਵਿੱਚ ਤੁਸੀਂ ਕੀ ਸਟਾਰਟ ਕਰਨਾ, ਲੱਕੀ ਸਿੰਘ ਜੀ ਪੁੱਛ ਰਹੇ ਆ। ਬੈਚ ਦੇ ਵਿੱਚ ਰਜੇ ਤੁਸੀਂ ਇੱਕ ਤਾਂ ਰੀਜ਼ਨਿੰਗ ਵਾਲਾ ਪੋਰਸ਼ਨ ਮੇਰਾ ਸਟਾਰਟ ਕਰ ਸਕਦੇ ਹੋ, ਉਹਦੇ ਸਾਰੇ ਲੈਕਚਰ ਜਿਹੜੇ ਅਪਲੋਡ ਹੋਏ ਹੋਏ ਆ। ਦੂਜਾ ਬੈਚ ਦੇ ਵਿੱਚ ਤੁਸੀਂ ਪੰਜਾਬੀ ਸਟਾਰਟ ਕਰਨੀ ਹੈ ਨਾਲ ਦੇ ਨਾਲ ਬੈਕ ਟੂ ਬੈਕ ਹੀ। ਤੀਜਾ ਤੁਸੀਂ ਬੈਚ ਦੇ ਵਿੱਚ ਪੰਜਾਬ ਜੀਕੇ ਦੇ ਜਿਹੜੇ ਲੈਕਚਰ ਅਪਲੋਡ ਹੋਏ ਆ ਉਹ ਸਟਾਰਟ ਕਰਨੇ ਆ। ਤੁਸੀਂ ਡੇਲੀ ਦਾ ਆਪਦਾ ਇੱਕ ਸ਼ਡਿਊਲ ਬਣਾ ਲਓ, ਬਾਕੀ ਮੇਰੀ ਇੱਕ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਵੀ ਮੈਂ ਦੱਸ ਦੂੰਗਾ ਕਿ ਤੁਸੀਂ ਆਪਦੇ ਸ਼ਡਿਊਲ ਦੇ ਵਿੱਚ ਕਿੰਨੇ ਕਿੰਨੇ ਟਾਈਮ ਤੇ ਕਿਹੜੇ ਕਿਹੜੇ ਸਬਜੈਕਟ ਨੂੰ ਤੁਸੀਂ ਦੇ ਦੇਣੇ ਆ, ਠੀਕ ਹੈ ਜੀ। ਓਕੇ ਜੀ। ਹਾਂਜੀ, ਤਾਂ ਇਹ ਸੀਗਾ ਰਾਜੇ ਆਪਣਾ ਸਿਲੇਬਸ ਹੁਣ ਤੱਕ ਦਾ। ਸੋ ਬੈਟਰ ਹੈ ਵੀ ਮੈਂ ਤੁਹਾਨੂੰ ਇਹੀ ਸੁਜੈਸ਼ਨ ਦੇਵਾਂਗਾ, ਪ੍ਰੋਪਰ ਢੰਗ ਨਾਲ ਤਿਆਰੀ ਕਰਨਾ ਚਾਹੁੰਦੇ ਹੋ ਤੇ ਨਹੀਂ, ਸਾਰੇ ਟੌਪਿਕ ਨਹੀਂ ਹੋਣਗੇ ਜੀ YouTube ਤੇ। ਮੇਕਅਪ ਬਾਈ ਸ਼ਿਵੂ ਜੀ ਪੁੱਛ ਰਹੇ ਆ ਪੇਪਰ ਕਦੋਂ ਹੋਵੇਗਾ ਦੱਸ ਦੋ। ਮੰਜੂ ਬਾਲਾ ਜੀ ਪੁੱਛ ਰਹੇ ਆ ਪੇਪਰ ਕਦੋਂ ਹੋਊਗਾ। ਪੇਪਰ ਦੇ ਐਕਸਪੈਕਟਡ ਚਾਂਸਸ ਹੈ ਤੁਹਾਡੇ ਮਾਰਚ ਅਪ੍ਰੈਲ ਦੇ ਵਿੱਚ ਜਾ ਕੇ, ਠੀਕ ਹੈ, ਮਾਰਚ ਜਾਂ ਅਪ੍ਰੈਲ ਦੇ ਵਿੱਚ, ਕਿਉਂਕਿ ਫਰਵਰੀ ਦੇ ਵਿੱਚ ਇਲੈਕਸ਼ਨਸ ਹੈਗੇ ਆ ਤੇ ਇਲੈਕਸ਼ਨ ਤੋਂ ਬਾਅਦ ਤੁਹਾਡਾ ਜਿਹੜਾ ਪੇਪਰ ਦਾ ਡਿਸਾਈਡ ਹੋਣਾ ਵੀ ਪੇਪਰ ਕਦੋਂ ਹੋਏਗਾ। ਸੋ ਮੈਂ ਵਾਰ-ਵਾਰ ਤੁਹਾਨੂੰ ਇਹੀ ਕਹਿ ਰਿਹਾ ਰਜੇ ਵੀ ਆਪਦੀ ਤਿਆਰੀ ਨੂੰ ਪ੍ਰੋਪਰ ਢੰਗ ਨਾਲ ਸੀਕੁਐਂਸ ਵਾਈਜ਼ ਸ਼ੁਰੂ ਕਰ ਦਿਓ ਤਾਂ ਕਿ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ, ਠੀਕ ਹੈ। ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਹਾਂ ਉਹੀ ਤਿਆਰੀ ਕਰਨੀ ਹੈ ਰਵੀ ਕੁਮਾਰ, ਡੈਫੀਨੇਟਲੀ ਉਹੀ ਕਰਨੀ ਹੈ ਜੀ। ਕਿੰਨੇ ਕੁ ਜਣਿਆਂ ਨੇ ਫਾਰਮ ਕੈਂਡੀਡੇਟ, ਇਹਦੇ ਬਾਰੇ ਅਲੱਗ ਤੋਂ ਆਪਾਂ ਗੱਲ ਕਰ ਲਾਂਗੇ ਜਗਮੀਤ ਸਿੰਘ ਜੀ। ਆਪਾਂ ਫਿਲਹਾਲ ਆਪਦੇ ਤੇ ਫੋਕਸ ਕਰੀਏ ਹਨਾ ਕਿ ਆਪਾਂ ਜਿਹੜੀ ਪੋਸਟ ਭਰੀ ਹੈ ਆਪਾਂ ਉਹਦੇ ਆਪਾਂ ਉਹਦੇ ਲਈ ਕਿੰਨੇ ਕੁ ਤਿਆਰ ਆ। ਤੁਸੀਂ ਆਪਦੇ ਆਪ ਨਾਲ ਕੰਪੀਟ ਕਰ ਲਓ ਆਪਦੇ ਆਪ ਨੂੰ, ਤੁਹਾਡੀ ਤਿਆਰੀ ਮੈਂ ਕਹਿ ਦਿੰਦਾ ਤੁਹਾਡੀ ਫੁੱਲ ਹੋ ਜਾਏਗੀ। ਬੁੱਕ ਕੋਈ ਵੀ ਇੱਕ ਸਪੈਸੀਫਿਕਲੀ ਬੁੱਕ ਬੈਸਟ ਨਹੀਂ ਹੁੰਦੀ, ਹਾਂ, ਖਾਸ ਤੌਰ ਤੇ ਆ ਸਟੂਡੈਂਟਸ ਨੋਟ ਕਰਨ, ਜਿਵੇਂ ਬੀਕੇ ਕ੍ਰੀਏਸ਼ਨਸ ਨੇ ਮੈਨੂੰ ਕੁਐਸਚਨ ਪੁੱਛਿਆ ਸਰ ਬੁੱਕਸ ਕਿਹੜੀਆਂ ਬੈਸਟ ਹੋਣਗੀਆਂ। ਬੁੱਕਸ ਇੱਕ ਕੋਈ ਵੀ ਬੈਸਟ ਨਹੀਂ ਹੈਗੀ ਮਾਰਕੀਟ ਦੇ ਵਿੱਚ। ਜੇ ਤੁਸੀਂ ਪੀ ਟ੍ਰਿਪਲ ਐਸ ਬੀ ਦੀ ਇਕੱਲੀ ਇੱਕ ਸਿੰਗਲ ਬੁੱਕ ਲੈ ਲਈ, it means ਤੁਸੀਂ ਉਸ ਬੁੱਕ ਦੇ ਵਿੱਚੋਂ ਸਿਰਫ ਦਸ ਜਾਂ ਵੀਹ ਪਰਸੈਂਟ ਹੀ ਸਿਲੇਬਸ ਦੇਖੋਗੇ ਆਪਦਾ ਪੇਪਰ ਦੇ ਵਿੱਚ, ਉਹ ਵੀ ਹੋ ਸਕਦਾ ਜਾਂ ਨਹੀਂ ਵੀ ਹੋ ਸਕਦਾ, ਦੋਨੋਂ ਚੀਜ਼ਾਂ ਹੀ ਹੈ, ਠੀਕ ਹੈ। ਸੋ ਮੈਂ ਨਹੀਂ ਕਿਸੇ ਬੁੱਕ ਨੂੰ ਤੁਹਾਨੂੰ ਕਹੂੰਗਾ ਵੀ ਪ੍ਰੈਫਰ ਕਰੋ, ਕਿਸੇ ਇੱਕ ਸਿੰਗਲ ਬੁੱਕ ਨੂੰ ਕਦੇ ਵੀ ਆਪਾਂ ਪ੍ਰੈਫਰ ਨਹੀਂ ਕਰਨਾ। ਤੁਹਾਨੂੰ ਜੇਕਰ ਤਿਆਰੀ ਕਰਨੀ ਆ ਤਾਂ ਨੰਬਰ ਆਫ ਬੁੱਕਸ ਲੈਣੀਆਂ ਪੈਣਗੀਆਂ, ਤਾਂ ਉਹਦੇ ਬਾਰੇ ਮੈਂ ਅਲੱਗ ਤੋਂ ਇੱਕ ਵੀਡੀਓ ਬਣਾ ਲੂੰ।
ਇੱਕ ਵਾਰੀ ਪੇਪਰ ਡਿਸਾਈਡ ਹੋ ਲੈਣ ਦਿਓ ਜੀ। ਮਿਊਜ਼ਿਕ ਮੈਜਿਕ ਟੈਕ ਸੈਂਟਰ ਦਾ ਆਈਡੀਆ, ਸੈਂਟਰ ਵੈਸੇ ਮੋਸਟ ਪ੍ਰੋਬੇਬਲੀ ਲੋਕਲ ਹੀ ਬਣਨਗੇ, ਪਰ ਫਿਰ ਵੀ ਜੇ ਲੋਕਲ ਵੀ ਨਾ ਬਣੇ ਤਾਂ ਆਪਾਂ ਇੱਕ ਵਾਰੀ ਪੇਪਰ ਦੇਣ ਜਾਣਾ ਉੱਥੇ, ਤਾਂ ਕਿੱਡੀ ਖਾਸ ਗੱਲ ਹੈ। ਚਲੋ, ਤਾਂ ਅਗਲੇ ਲੈਕਚਰ ਦੇ ਵਿੱਚ ਮਿਲਦੇ ਹਾਂ ਰਜੇ, ਜਿਹਦੇ ਵਿੱਚ ਆਪਾਂ ਮੈਥ ਦੇ ਕੁਐਸਚਨ ਸੋਲਵ ਕਰ ਰਹੇ ਹਾਂ, ਪਲੱਸ ਬੈਚ ਦੇ ਵਿੱਚ ਮਿਲਦੇ ਹਾਂ, ਪੇਡ ਬੈਚ ਦੇ ਵਿੱਚ ਵੀ, ਜਿਹੜੀਆਂ ਕਲਾਸਿਸ ਦਾ ਸ਼ਡਿਊਲ ਤੁਹਾਨੂੰ WhatsApp group ਦੇ ਵਿੱਚ ਅਪਲੋਡ ਕੀਤਾ ਜਾਊਗਾ। ਤੇ ਆਪਦੀ ਤਿਆਰੀ ਨੂੰ ਬਰਕਰਾਰ ਰੱਖੋ। Thank you very much.